ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਤਾਂ ਚੈਨਲ ਤੇ ਸਾਰੀ YouTube family ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਈਜ਼ੀ ਰੈਸਿਪੀ ਲੈ ਕੇ ਆਏ ਹਾਂ ਚੌਲਾਂ ਦੇ ਆਟੇ ਦੇ ਈਜ਼ੀ ਕ੍ਰਿਸਪੀ ਸਨੈਕਸ। ਤੇ ਉਸ ਲਈ ਸਭ ਤੋਂ ਪਹਿਲਾਂ ਚੌਲਾਂ ਦਾ ਆਟਾ ਲਿਆ ਸੀ ਆਪਾਂ, ਉਸ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਦਾ ਡੋ ਤਿਆਰ ਕਰ ਲਿਆ ਸੀ। ਉਸ ਤੋਂ ਬਾਅਦ ਉਸ ਵਿੱਚ ਘਰ ਦੀ ਮੇਥੀ ਤੇ ਜੀਰਾ ਐਡ ਕੀਤਾ ਸੀ, ਸਵਾਦ ਅਨੁਸਾਰ ਨਮਕ। ਆਪਾਂ ਸਵਾਦ ਅਨੁਸਾਰ ਨਮਕ ਐਡ ਕੀਤਾ ਦੋਸਤੋ, ਤੇ ਉਸ ਨੂੰ ਪਰਫੈਕਟਲੀ ਆਪਾਂ ਮਿਕਸ ਕਰ ਲਵਾਂਗੇ ਸਾਰੇ ਉਹ ਡੋ ਨੂੰ, ਤੇ ਡੋ ਆਪਣਾ ਬਣ ਕੇ ਰੈਡੀ ਹੈ। ਸੋ ਹੁਣ ਆਪਾਂ ਉਸ ਦੀਆਂ ਲੋਈਆਂ ਬਣਾ ਲਈਆਂ। ਲੋਈਆਂ ਬਣਾਉਣ ਤੋਂ ਬਾਅਦ ਆਪਾਂ ਜੋ ਵੀ ਸ਼ੇਪ ਤੁਸੀਂ ਦੇਣੀ ਚਾਹੁੰਦੇ ਹੋ ਦੇ ਸਕਦੇ ਹੋ, ਤੇ ਆਪਾਂ ਹਲਕਾ ਜਿਹਾ ਫਿੰਗਰ ਨਾਲ ਉਸ ਵਿੱਚ ਥੋੜਾ ਜਿਹਾ ਹੋਲ ਕਰਤਾ ਤੇ ਆਪਣੇ ਸਾਰੇ ਜੋ ਪਰਫੈਕਟਲੀ ਸ਼ੇਪ 'ਚ ਸਨੈਕਸ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਦਾਂ ਰਾਉਂਡ ਕਰਕੇ ਨਾ ਉਸ ਵਿੱਚ ਫਿੰਗਰ ਘਸੋ ਕੇ ਉਸ ਨੂੰ ਥੋੜੀ ਜੀ ਲੁੱਕ ਦਿੱਤੀ ਆ, ਤੇ ਆਪਣੇ ਸਾਰੇ ਸਨੈਕਸ ਬਣ ਕੇ ਤਿਆਰ ਆ। ਬਹੁਤ ਹੀ ਟੇਸਟੀ ਤੇ ਕ੍ਰਿਸਪੀ ਮਜ਼ੇਦਾਰ ਰੈਸਿਪੀ ਹੈ। ਟਰਾਈ ਟਰਾਈ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਹੁਣ ਆਪਾਂ ਬ੍ਰੈਡਾਂ ਦਾ ਬ੍ਰੈਡਾਂ ਦਾ ਜੋ ਚੂਰਾ ਲੈਤਾ ਸੀ ਸੁੱਕਾ ਦੋਸਤੋ, ਸੋ ਐਗਜ਼ੈਕਟਲੀ ਮੇਰੇ ਨਾਮ ਨਹੀਂ ਯਾਦ ਆ ਰਿਹਾ ਹੁਣ, ਸੌਰੀ। ਤੇ ਆਪਾਂ ਉਸ ਨੂੰ ਇਹਨਾਂ ਨੂੰ ਸਨੈਕਸ ਨੂੰ ਵਿੱਚ ਉਹਦੇ ਡਿਪ ਕਰ ਲਿਆ ਤੇ ਡਿਪ ਉਹਦੇ ਮਤਲਬ ਕਿ ਉਹਨਾਂ ਨੂੰ ਕਵਰ ਕਰਤਾ ਇਸ ਨਾਲ, ਤੇ ਦੇਖ ਲਓ ਕਿੰਨੀ ਸੋਹਣੀ ਲੁੱਕ ਆਈ ਆਪਣੀ। ਸੋ ਆਪਾਂ ਇਹਨਾਂ ਨੂੰ ਹੁਣ ਫਰਾਈ ਕਰਾਂਗੇ। ਉਸ ਲਈ ਆਪਾਂ ਇੱਕ ਫਰਾਈ ਪੈਨ ਲੈ ਲਿਆ ਤੇ ਉਸ ਵਿੱਚ ਤੇਲ ਪਾ ਲਿਆ। ਤੇਲ ਆਪਣਾ ਪ੍ਰੋਪਰ ਗਰਮ ਹੋਣਾ ਚਾਹੀਦਾ ਦੋਸਤੋ। ਵੀਡੀਓ ਨੂੰ ਸਕਿਪ ਨਾ ਕਰੋ, ਐਂਡ ਤੱਕ ਜ਼ਰੂਰ ਕਰੇ ਜ਼ਰੂਰ ਦੇਖਿਓ, ਤੇ ਨਵੇਂ ਸਬਸਕ੍ਰਾਈਬਰ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਦੋਸਤੋ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਤੇ, ਸੋ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਤੁਸੀਂ ਵੀ ਬਣਾ ਸਕਦੇ ਹੋ ਬਹੁਤ ਹੀ ਕ੍ਰਿਸਪੀ, ਟੇਸਟੀ, ਮਜ਼ੇਦਾਰ ਆ ਚੌਲਾਂ ਦੇ ਆਟੇ ਦੇ ਸਨੈਕਸ। ਸੋ ਆਪਾਂ ਹੁਣ ਫਰਾਈ ਕਰ ਰਹੇ ਹਾਂ ਤੇ ਆਪਾਂ ਇੱਕ ਇੱਕ ਕਰਕੇ ਆਪਣੇ ਸਾਰੇ ਸਨੈਕਸ ਸੀਗੇ ਜਿਹੜੇ ਤੇਲ ਵਿੱਚ ਪਾਵਾਂਗੇ, ਤੇ ਬਹੁਤ ਹੀ ਇਨਸਟੈਂਟ ਰੈਡੀ ਆ ਇਹ ਡਿਸ਼, ਤੁਸੀਂ ਬਣਾ ਸਕਦੇ ਹੋ। ਸੋ ਤੁਸੀਂ ਦੇਖ ਦੋਸਤੋ, ਦੇਖੋ ਕਿੰਨੇ ਸੋਹਣੇ ਆਪਣੇ ਜਿਹੜੇ ਚੌਲਾਂ ਦੇ ਆਟੇ ਦੇ ਸਨੈਕਸ ਬਣ ਕੇ ਰੈਡੀ ਆ। ਬਹੁਤ ਹੀ ਕ੍ਰਿਸਪੀ ਸੀ ਖਾਣ ਵਿੱਚ ਦੋਸਤੋ ਇਹ, ਤੇ ਜੇ ਤੁਸੀਂ ਇੱਕ ਵਾਰੀ ਖਾ ਲਏ ਦੁਬਾਰਾ ਇਸ ਨੂੰ ਅਗੇਨ ਅਗੇਨ ਟਰਾਈ ਕਰੋਗੇ। ਸੋ ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਦੋਸਤੋ। ਆਪਣੀ ਕ੍ਰਿਸਪੀ ਚੌਲਾਂ ਦੀ ਜਿਹੜੀ ਨਿਊ ਰੈਸਿਪੀ ਹੈ ਬਣ ਕੇ ਰੈਡੀ ਆ, ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ, ਤੇ ਪਲੀਜ਼ ਨਵੇਂ ਸਬਸਕ੍ਰਾਈਬਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ for new tasty crispy recipe. ਤੇ ਮਿਲਦੇ ਆ ਅਗਲੀ ਵੀਡੀਓ ਨਾਲ ਦੋਸਤੋ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੁੱਕ ਆਈ ਇਹਨਾਂ ਦੀ, ਤੇ ਖਾਣ ਵਿੱਚ ਵੀ ਦੋਸਤੋ ਬਹੁਤ ਹੀ ਜ਼ਿਆਦਾ ਟੇਸਟੀ ਸੀਗੇ, ਕ੍ਰਿਸਪੀਪਨ ਸੀ, ਮਜ਼ੇਦਾਰ ਸੀਗਾ। ਤੋਂ ਸਾਰਾ ਕੁਝ ਮਤਲਬ ਕਿ ਟੋਟਲੀ ਇੰਜੋਏ ਕੀਤਾ। ਤੁਸੀਂ ਵੀ ਇੰਜੋਏ ਕਰੋ ਬਣਾ ਕੇ ਇਹਨਾਂ ਨੂੰ ਟੇਸਟੀ ਟੇਸਟੀ ਸਨੈਕਸ। ਮਿਲਦੇ ਆ ਅਗਲੀ ਵੀਡੀਓ ਰੈਸਪੀ ਨਾਲ। Bye bye.